ਸੁਖਪਾਲ ਸਿੰਘ ਦੀ ਜ਼ਿੰਦਗੀ ਉਸ ਵੇਲੇ ਬਦਲ ਗਈ ਜਦੋਂ ਉਸ ਦਾ ਜਾਪਾਨੀ ਪੁੱਤਰ ਲਿਨ ਤਕਾਹਾਤਾ ਅਚਾਨਕ ਉਸ ਦੇ ਦਰਵਾਜ਼ੇ 'ਤੇ ਅੰਮ੍ਰਿਤਸਰ ਆ ਪੁੱਜਿਆ। ਕੁਝ ਫੋਟੋਆਂ ਅਤੇ ਆਪਣੇ ਪਿਤਾ ਦੇ ਪਤੇ ਨਾਲ ਲੈਸ ਨੌਜਵਾਨ ਨੇ ਆਪਣੇ ਜਨਮਦਾਤਾ ਪਿਤਾ ਨੂੰ ਲੱਭਣ ਲਈ ਇੱਕ ਯਾਤਰਾ ਸ਼ੁਰੂ ਕੀਤੀ, ਜੋ ਕਿ ਇੱਕ ਕਲਾਸ Assignment ਤੋਂ ਪ੍ਰੇਰਿਤ ਸੀ। ਉਨ੍ਹਾਂ ਦੀ ਮੁਲਾਕਾਤ ਇੱਕ ਅਸਧਾਰਨ ਚਮਤਕਾਰ ਸੀ। ਸਾਲਾਂ ਦੀਆਂ ਸੋਸ਼ਲ ਮੀਡੀਆ ਚੈਨਲਾਂ ਰਾਹੀਂ ਲੰਮੀ ਖੋਜ ਤੋਂ ਬਾਅਦ ਲੀਨ ਆਖਿਰਕਾਰ ਆਪਣੇ ਪਿਤਾ ਦੇ ਨਵੇਂ ਘਰ ਦਾ ਪਤਾ ਲਗਾ ਸਕਿਆ।
ਆਪਣਾ ਨਾਮ ਦੱਸ ਕੇ ਸਭ ਤੋਂ ਪਹਿਲਾਂ ਕਚਰਾ
इंदौर।
ਸੁਖਪਾਲ ਸਿੰਘ, ਅੰਮ੍ਰਿਤਸਰ ਦੇ ਰਹਿਣ ਵਾਲੇ ਆ ਜੀ।
ਸਰ, ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਸੋਸ਼ਲ ਮੀਡੀਆ ਦੇ ਉੱਪਰ, ਉੱਨੀ ਸਾਲ ਦਾ ਬੇਟਾ ਮਿਲਿਆ, ਕਿੱਥੋਂ ਆਇਆ ਤੇ ਕਿ- ਕਦੋਂ ਤੁਹਾਡੀ ਮੈਰਿਜ ਹੋਈ ਸੀ?
मुझे पता पहले ही था कि मेरा भाई है, छोटा बड़ा भाई है, बस ये नहीं पता था कि वो आएंगे स्पेशली जापान से इंडिया।
ਇਹ ਮੈਂ ਦੋ ਹਜ਼ਾਰ ਦੋ ਦੇ ਵਿੱਚ ਇਹਦੀ ਮੰਮਾ ਨੂੰ ਮਿਲਿਆ ਸੀ ਜਾਪਾਨ, ਆਪਣੇ ਜੈਪਨੀਜ਼ ਨੇ, ਥਾਈਲੈਂਡ ਏਅਰਪੋਰਟ 'ਤੇ ਮਿਲਿਆ ਸੀ ਅਤੇ ਉਸ ਤੋਂ ਬਾਅਦ ਉਹ ਇੰਡੀਆ ਉਹਨਾਂ ਨੂੰ ਲੈ ਕੇ ਆਇਆ ਸੀ।
और ये बहुत लाइक अनरियल सा लग रहा है क्योंकि वो मेरी तरह राखी वाले दिन आए हैं एंड I am very happy कि वो मेरे पास आए हैं और मेरे पापा भी बहुत खुश है, सारी फैमिली बहुत खुश है।
ਮੈਂ ਇੱਥੇ ਘੁਮਾਇਆ ਫਿਰਾਇਆ ਅਤੇ ਦੋ ਹਜ਼ਾਰ ਦੋ 'ਚ ਹੀ ਉਹ ਫਿਰ ਮੈਨੂੰ ਸਪੋਂਸਰ ਭੇਜ ਕੇ ਅਤੇ ਉਹਨਾਂ ਮੈਨੂੰ ਉੱਥੇ ਸੱਦ ਲਿਆ ਸੀ ਜਾਪਾਨ ਦੇ ਵਿੱਚ।
ਤੇ ਕਿੱਦਾਂ ਪਿਆਰ ਦੀ ਕਹਾਣੀ ਕਿੱਦਾਂ ਸਟਾਰਟ ਹੋਈ?
ਪਿਆਰ ਦੀ ਕਹਾਣੀ ਦੋ ਹਜ਼ਾਰ ਦੋ 'ਚ ਹੀ ਸਟਾਰਟ ਹੋ ਗਈ ਸੀ ਜਦੋਂ ਫਸਟ ਟਾਈਮ ਮਿਲੇ ਸੀ ਅਤੇ ਉਸ ਤੋਂ ਬਾਅਦ ਫਿਰ ਜਾਪਾਨ ਜਾ ਕੇ ਅਸੀਂ ਸ਼ਾਦੀ ਕਰ ਲਈ।
मुझे था कि मेरा भाई होना चाहिए, पर मेरा कज़न है बहुत टाइम प्यार करता है, पर मुझे था कि मेरा
ਦੋ ਹਜ਼ਾਰ ਤਿੰਨ 'ਚ ਫਿਰ ਮੇਰੇ ਬੇਟੇ ਦਾ ਜਨਮ ਹੋਇਆ ਸੀ।
ਤੇ ਤੁਸੀਂ ਪੰਜਾਬ 'ਚ ਕਿਉਂ ਆਏ ਫਿਰ, ਜਾਪਾਨ 'ਚ ਤੁਸੀਂ ਰਹਿ ਰਹੇ ਸੀ?
कोई रियल ब्रदर भी होना चाहिए जो हमेशा मेरे साथ रहे।
ਉਹ ਫਿਰ ਸਾਡੇ ਥੋੜ੍ਹੇ ਜਿਹੇ ਮਿਸਅੰਡਰਸਟੈਂਡਿੰਗ ਹੋ ਗਈ ਸੀ, ਲੜਾਈ ਝਗੜੇ ਥੋੜ੍ਹੇ ਜਿਹੇ।
एंड मैं अपने वाले राखी and I pray that कि मुझे मेरा भाई चाहिए क्योंकि ये जापान से वो आए
ਇੰਟਰਨੈਸ਼ਨਲ ਮੈਰਿਜ ਕਲਚਰ ਸਾਡਾ ਥੋੜ੍ਹਾ ਵੱਖਰਾ ਸੀ, ਉਹਨਾਂ ਦਾ ਵੱਖਰਾ ਸੀ
ਹੂੰ
पापा जी, एंड आज वो एटीन ऑफ अगस्त को वो विश मेरी पूरी हो गई।
ਅਤੇ ਉਹਦੇ ਕਰਕੇ ਸਾਡਾ ਥੋੜ੍ਹਾ ਆਪਣਾ ਡਿਸਪਿਊਟ ਜਿਹਾ ਪੈ ਗਿਆ। ਫਿਰ ਮੈਂ ਵਾਪਸ ਜਾਪਾਨ ਆ ਜਾਪਾਨ ਤੋਂ ਇੰਡੀਆ ਆ ਗਿਆ। ਫਿਰ ਦੋ ਹਜ਼ਾਰ ਚਾਰ 'ਚ ਇਹਦੀ ਮੰਮਾ ਮੈਨੂੰ ਫਿਰ ਲੈ ਕੇ ਗਈ ਸੀ ਇੱਕ ਵਾਰ ਵਾਪਸ।
मैं रेडी हुई उनको भेजने के लिए, पर अभी मैं
ਹਾਂਜੀ,
ਤੇ ਕਿੱਦਾਂ ਲੱਗ ਰਿਹਾ ਕਿ ਹੁਣ ਇੱਕ ਪਿਓ ਉੱਨੀ ਸਾਲ ਜਦੋਂ ਮਿਲੇ ਹੋ, ਕਿੱਦਾਂ ਦਾ ਫੀਲ ਹੋਇਆ?
गवर्नमेंट से रिक्वेस्ट करती हूँ कि वो वीज़ा एक बार थोड़ा एक्सटेंड कर दे, क्योंकि I don't want कि वो बच्चे दूर जाएँ, इतने सालों बाद वो आए हैं।
ਬਹੁਤ ਵਧੀਆ ਫੀਲਿੰਗ ਹੋ ਰਿਹਾ ਫੀਲ ਹੋ ਰਿਹਾ ਵਾ ਵੀ ਮੈਂ ਬਿਆਨ ਨਹੀਂ ਕਰ ਸਕਦਾ ਵੀ ਮੈਂ ਬਹੁਤ ਜ਼ਿਆਦਾ ਇੱਕ ਸੁਪਨੇ ਦੀ ਤਰ੍ਹਾਂ ਹੀ ਲੱਗ ਰਿਹਾ ਵੀ ਮੈਂ ਆਪਣੇ ਬੱਚੇ ਨੂੰ ਇੰਨੀ ਦੇਰ ਬਾਅਦ ਮਿਲਿਆ ਵਾਂ, ਮੈਂ ਬਿਆਨ ਨਹੀਂ ਕਰ ਸਕਦਾ।
मेरा बस टू थाउजेंड नाइन में मुझे उतना पता नहीं था, बट पापा ने मुझे प्रेजेंट किया था कि हाँ मेरा भाई भाई है। एंड अब मुझे ये है कि वो मत जाए वापस, थोड़े दिन मत
ਤੇ ਕਿੱਦਾਂ ਲੱਗ ਰਿਹਾ, ਪਹਿਲੀ ਵਾਈਫ ਨੂੰ ਪਤਾ ਸੀ ਮੈਰਿਜ ਬਾਰੇ?
ਮੈਰਿਜ ਬਾਰੇ ਪਤਾ ਸੀ, ਬੇਟੇ ਬਾਰੇ ਨਹੀਂ ਸੀ ਪਤਾ।
हो तो थोड़ा बड़ा सा हो जाए इंसान, बट अभी I don't know government क्या करती है।
ਬਟ ਵਿਆਹ ਤੋਂ ਦੋ ਤਿੰਨ ਸਾਲ, ਦੋ ਡੇਢ ਦੋ ਸਾਲ ਬਾਅਦ ਫਿਰ ਮੈਂ ਉਹਨਾਂ ਨੂੰ ਦੱਸਣਾ ਸ਼ੁਰੂ ਕਰਤਾ ਸੀ ਜਦੋਂ ਮੇਰੀ ਬੇਟੀ ਦਾ ਜਨਮ ਹੋਇਆ ਸੀ।
या मैंने बहुत डिफरेंट डिफरेंट राखियाँ की, मैं बांधूंगी एंड मैं बहुत खुश थी कि वो मेरा भाई आ गया, राखी वाले दिन
ਅਤੇ ਮੈਂ ਇਹਨਾਂ ਦੇ ਨਾਮ ਵੀ ਸੇਮ ਸੇਮ ਹੀ ਰੱਖੇ, ਆਪਣੀ ਬੇਟੀ ਦਾ ਅਤੇ ਮੁੰਡੇ ਦਾ ਨਾਮ ਵੀ ਸੇ ਇੱਕੋ ਜਿਹਾ ਹੀ ਰੱਖਿਆ। ਉਹਦਾ ਨਾਮ ਵਲੀਨ ਹੈ, ਉਹਦਾ ਨਾਂ ਜਸਲੀਨ
ਹੂੰ
आया है, वो बहुत मतलब बड़ा गिफ्ट है मेरे लिए।
ਆ, ਵੀ ਨਾਮ ਵੀ ਇੱਕੋ ਜਿਹੇ ਰੱਖੇ ਸੀ। ਅਤੇ ਫਿਰ ਮੈਂ ਇਹਨਾਂ ਨੂੰ ਦੱਸਤਾ ਸੀ ਹੌਲੀ ਹੌਲੀ ਸਾਰਾ ਕੁਛ। ਹਾਂਜੀ।
ਤੇ ਹੁਣ ਤੁਹਾਡੀ ਬੇਟੀ ਹੈ ਜੀ?
ਹਾਂਜੀ, ਬੇਟੀ ਪੰਦਰਾਂ ਸਾਲ ਦੇ।
आ, पापा ने भी लिया, मुझे है कि मैं एक सेपरेट गिफ्ट दूँ।
ਬੇਟੀ ਕਹਿੰਦੇ ਕਿ ਮੈਨੂੰ ਰੱਖੜੀ ਤੇ ਵੱਡਾ ਤੋਹਫਾ ਦਿੱਤਾ ਗੁਰੂ ਰਾਮਦਾਸ ਨੇ ਜੀ।
ਹਾਂਜੀ ਹਾਂਜੀ, ਗੁਰੂ ਰਾਮਦਾਸ ਦੀ ਕਿਰਪਾ ਨਾਲ ਹੀ ਹੋਇਆ ਜੋ ਹੋਇਆ ਸੀ।
I think मैंने बहुत हो गया गिफ्ट करने कोई जो हमेशा मेरे साथ रहे।
ਅਤੇ ਵੀ ਸਾਡੀ ਦੌੜ ਤਾਂ ਗੁਰੂ ਰਾਮਦਾਸ ਤੱਕ ਹੀ, ਉਹਨਾਂ ਨੇ ਮਿਲਾਇਆ ਸਾਨੂੰ।
एंड मैंने उनका कॉन्टैक्ट नंबर भी है मेरे पास, इंस्टाग्राम पे भी है, मेरे साथ अटैच है।
ਹਾਂਜੀ।
ਹਰਲੀਨ ਨੇ ਘਰ ਕਿੱਦਾਂ ਲੱਭਿਆ ਜੀ?
और मैं अच्छा रहूँगी हमेशा क्योंकि ये वापस जा रहा है।
ਘਰ ਇਹਨਾਂ ਲੱਭਿਆ ਸਰ, ਮੇਰੀਆਂ ਪੁਰਾਣੀਆਂ ਫੋਟੋਗ੍ਰਾਫ ਸੀ ਇਹਨਾਂ ਇਹਦੇ ਕੋਲ ਅਤੇ ਸਾਡੇ ਪੁਰਾਣੇ ਘਰ ਦਾ ਐਡਰੈਸ ਸੀ, ਉੱਥੇ ਹੀ ਇਹਨੇ ਆਪਣਾ ਦੁਕਾਨਦਾਰਾਂ ਕੋਲ ਪੁੱਛ ਪੁੱਛ ਕੇ ਸਾਡੇ ਤੱਕ ਪਹੁੰਚ ਪਹੁੰਚਿਆ ਹੈ।
मुझे
ਤੁਸੀਂ ਪਹੁੰਚ ਕੀਤੀ ਸੀ ਇਹਨਾਂ ਤੱਕ?
ਹਾਂਜੀ ਹਾਂਜੀ, ਬੜੀ ਟਰਾਈ ਕੀਤੀ ਸੀ, ਬਟ ਉਦੋਂ ਸੋਸ਼ਲ ਮੀਡੀਆ ਵੀ ਇੰਨਾ ਐਕਟਿਵ ਨਹੀਂ ਸੀ ਹੁੰਦਾ ਅਤੇ ਨੰਬਰ ਵਗੈਰਾ ਹੈਗਾ ਸੀ, ਟਰਾਈ ਕਰਦਾ ਰਿਹਾ ਸੀ, ਬਟ ਨਹੀਂ ਮੇਲ ਹੋਇਆ।
ਇਹਨਾਂ ਤੱਕ ਪਹੁੰਚ ਕੀਤੀ ਸੀ ਤੁਸੀਂ?
ਅਤੇ ਚਲੋ ਹੁਣ ਮੇਲ ਹੋ ਗਿਆ, ਅਸੀਂ ਤਾਂ ਸੁਪਨਾ ਹੀ ਲੱਗ ਰਿਹਾ ਸਾਰਾ ਕੁਛ। ਹਾਂ, ਕਲਚਰ ਪੰਜਾਬ ਦਾ ਉਹਨੂੰ ਬਹੁਤ ਪਸੰਦ ਆਇਆ, ਕਿਉਂਕਿ ਹਾਫ ਬਲੱਡ ਪੰਜਾਬ ਦਾ ਉਹਦਾ, ਬਹੁਤ ਉਹਨੂੰ ਪਸੰਦ ਆਇਆ ਪੰਜਾਬ ਦਾ ਕਲਚਰ।
ਕਿੱਦਾਂ ਕਲਚਰ ਲੱਗਾ ਉਹਨੂੰ ਪੰਜਾਬ ਦਾ?
ਹਾਂਜੀ
ਤੇ ਹੁਣ ਜਾਣਾ ਉਹਨੇ, ਕੀ ਦਿਲ ਨੂੰ ਕਿੱਦਾਂ ਹੁੰਦਾ? ਮਦਰ ਉਹਨਾਂ ਦੇ ਬਹੁਤ ਰੋਂਦੇ ਪਏ ਆ ਕਿ ਦਿਲ ਇੱਕ ਲੱਗਾ ਸੀ ਸਾਡਾ।
ਹਾਂਜੀ ਹਾਂਜੀ ਜਾ ਰਹੇ ਦੋ ਤਰੀਕ ਨੂੰ ਜਾਂ ਤਿੰਨ ਨੂੰ ਜਾਏਗਾ, ਜੇ ਟਿਕਟ ਕਨਫਰਮ ਨਹੀਂ ਹੋਈ। ਹਾਂਜੀ ਹਾਂਜੀ ਹਾਂਜੀ, ਇੱਕ ਦਿਨ ਹੋਈ ਸੀ, ਜਿੱਦਣ ਇਹ ਆਇਆ ਉੱਦਣ ਹੀ ਇਹਨਾਂ ਮੇਰੀ ਗੱਲ ਕਰਾਈ ਸੀ ਅਤੇ ਉਹਨੂੰ ਮੈਂ ਦੱਸਿਆ ਵੀ ਇਹਨੇ ਮੈਨੂੰ ਲੱਭ ਲਿਆ ਵਾ ਅਤੇ ਸਾਡੇ ਕੋਲ ਹੀ ਆ, ਅਤੇ ਉਹ ਕਹਿੰਦੇ ਸੀ ਨਹੀਂ, ਮੈਨੂੰ ਕੋਈ ਟੈਨਸ਼ਨ ਨਹੀਂ ਹੈ।
ਹਰਲੀਨ ਦੇ ਮੰਮਾ ਨਾਲ ਗੱਲ ਹੋਈ ਤੁਹਾਡੀ ਉੱਧਰ? ਕਿੱਥੇ ਕਿੱਥੇ ਘੁਮਾਇਆ ਹਰਲੀਨ ਨੂੰ ਤੁਸੀਂ?
ਇਹ ਹਜੇ ਆਪਾਂ ਗੋਲਡਨ ਟੈਂਪਲ ਅਤੇ ਵਾਹਗਾ ਬਾਰਡਰ ਹੀ ਗਏ ਹਾਂ ਅਤੇ ਬਾਕੀ ਹੁਣ ਆਪਣੇ ਰਿਸ਼ਤੇਦਾਰਾਂ ਕੋਲ ਲੈ ਕੇ ਜਾਂਦਾ ਪਿਆ ਵਾਂ, ਫਿਰ ਇਹਨੂੰ ਲਾਗੇ ਬੰਨੇ ਹੋਰ ਘੁਮਾਵਾਂਗੇ, ਜਿੱਥੇ ਜਿੱਥੋਂ ਤੱਕ ਜਾ ਸਕਦੇ ਲੈ ਕੇ ਜਾਊਂਗਾ ਇਹਨੂੰ। ਹਾਂਜੀ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਕਿਸ ਨਾਲ ਤੁਹਾਡੀ ਮੈਰਿਜ ਹੋਈ ਆ, ਇਹ ਕਹਾਣੀ ਇੱਕ ਫਿਲਮੀ ਸਟਾਈਲ ਦਾ ਸਾਹਮਣੇ ਆਈ ਹੈ ਜੀ।
ਹਾਂਜੀ, ਮੇਰਾ ਨਾਮ ਗੁਰਵਿੰਦਰ ਕੌਰ ਹੈ।
ਜੀ।
ਮੇਰੀ ਮੈਰਿਜ ਹੋਈ ਸੀ ਦੋ ਹਜ਼ਾਰ ਨੌ ਦੇ ਵਿੱਚ ਅਤੇ ਮੈਨੂੰ ਮੈਰਿਜ ਬਾਰੇ ਦੱਸਿਆ ਸੀ ਕਿ ਇਹਨਾਂ ਦੀ ਮੈਰਿਜ ਹੋਈ ਆ, ਬਟ ਮੈਨੂੰ ਇਹ ਨਹੀਂ ਸੀ ਪਤਾ ਕਿ ਇੱਕ ਇਹਨਾਂ ਦਾ ਬੇਟਾ ਵੀ ਆ।
ਜੀ।
ਇਹ ਫਿਰ ਹੌਲੀ ਹੌਲੀ ਜਦੋਂ ਇਹਨਾਂ ਨੇ ਮੈਨੂੰ, ਮੈਂ ਇਹਨਾਂ ਨੂੰ ਪੁੱਛਿਆ, ਇਹ ਮਤਲਬ ਕਿ ਟੈਨਸ਼ਨ ਲੈਂਦੇ ਸੀ, ਕੁਛ ਛੁਪਾਉਂਦੇ ਸੀ ਮੇਰੇ ਕੋਲ, ਅਤੇ ਮੈਂ ਇਹਨਾਂ ਨੂੰ ਪੁੱਛਿਆ ਅਤੇ ਕਹਿੰਦੇ ਕਿ ਮੇਰਾ ਇੱਕ ਬੇਟਾ ਸੀ ਜਪਾਨ। ਫਿਰ ਮਤਲਬ ਉਸ ਤੋਂ ਬਾਅਦ ਮੈਂ ਹੌਲੀ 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 ਅਰਦਾਸਾਂ ਕਰਨੀਆਂ ਸ਼ੁਰੂ ਕੀਤੀਆਂ ਕਿ ਇਹ ਟੈਨਸ਼ਨ ਲੈਂਦੇ ਸੀ ਕਿ ਬੇਟਾ ਸਾਡਾ ਵਾਪਸ ਆ ਜੇ, ਅਤੇ ਅਚਾਨਕ ਰੱਖੜੀ ਵਾਲੇ ਦਿਨ ਇੱਕ ਇਸ ਤਰ੍ਹਾਂ ਦਾ ਚਮਤਕਾਰ ਹੀ ਹੋਇਆ ਕਿ ਸਾਨੂੰ ਇਹ ਬੇਟਾ ਵਾਪਸ ਮਿਲਿਆ ਅਤੇ ਬੜੀ ਖੁਸ਼ੀ ਹੋਈ ਆ। ਹੁਣ ਸਾਡਾ ਦਿਲ ਨਹੀਂ ਕਰਦਾ ਕਿ ਇਹ ਵਾਪਸ ਜਾਵੇ।
ਤੁਹਾਡੀ ਮੈਰਿਜ ਨੂੰ ਕਿੰਨਾ ਚਿਰ ਹੋ ਗਿਆ ਸੀ ਪਾਸ?
ਦੋ ਹਜ਼ਾਰ ਨੌ ਦੇ ਵਿੱਚ ਮੇਰੀ ਮੈਰਿਜ ਹੋਈ ਸੀ।
ਤੇ ਇਹ ਦੋ ਹਜ਼ਾਰ ਦੋ ਦੇ ਵਿੱਚ ਜਾਪਾਨ ਗਏ ਸੀ?
ਇਹ ਦੋ ਹਜ਼ਾਰ ਇਹਨਾਂ ਦੀ ਹਿਸਟਰੀ ਤਾਂ ਪ੍ਰੋਪਰ ਇਹਨਾਂ ਦੇ ਮਦਰ ਮੰਮਾ ਇਹਨਾਂ ਨੂੰ ਸਾਰਾ ਪਤਾ ਆ, ਕਿਉਂਕਿ ਗਏ ਸੀ ਇਹ ਬਾਹਰ ਦੋ ਹਜ਼ਾਰ ਲਾਸਟ ਪੰਜ ਦੇ ਵਿੱਚ ਇਹ ਆਪਸ ਵਿੱਚ ਦੋਵੇਂ ਜਣੇ ਅਲੱਗ ਹੋਏ ਆ।
ਜੀ। ਹੂੰ। ਕੋਈ ਗੱਲਬਾਤ ਕਰਦੇ ਸੀ ਘਰ ਦੇ ਵਿੱਚ ਕਿ ਮੇਰੀ ਮੈਰਿਜ ਹੋਈ ਆ?
ਹਾਂ, ਜਦੋਂ ਇਹਨਾਂ ਨੇ ਮੈਨੂੰ ਦੱਸਿਆ ਸੀ, ਫਿਰ ਬਾਅਦ ਵਿੱਚ ਸਾਰਾ ਕੁਛ ਮੈਨੂੰ ਦੱਸਤਾ ਸੀਗਾ।
ਹੂੰ। ਪਰ ਇੱਕ ਔਰਤ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਹੈ ਜੀ।
ਅਤੇ ਹੈ ਤਾਂ ਹੈ, ਪਰ ਮੈਨੂੰ ਹੁਣ ਬੇਟੇ ਨੂੰ ਵੇਖ ਕੇ ਬੜੀ ਖੁਸ਼ੀ ਆ। ਮੈਂ ਨਹੀਂ ਚਾਹੁੰਦੀ ਕਿ ਉਹ ਵਾਪਸ ਜਾਵੇ। ਮੈਨੂੰ ਲੱਗਦਾ ਹੀ ਨਹੀਂ ਕਿ ਇਹ ਬੇਟਾ ਮਤਲਬ ਕਿਸੇ ਇਹਦੀ ਮਦਰ ਕੋਈ ਹੋਰ ਹੈ।
ਹੂੰ।
ਮੈਂ ਚਾਹੁੰਦੀ ਹਾਂ ਕਿ ਇਹ ਬੇਟਾ ਮੇਰੇ ਕੋਲ ਹੀ ਰਹੇ ਹੁਣ।
ਤੇ ਹੁਣ ਕਿਹਾ ਜਾ ਰਿਹਾ ਕਿ ਵੀਜ਼ਾ ਖਤਮ ਹੋ ਰਿਹਾ ਜਾ ਰਿਹਾ ਵਾ, ਇੱਕ ਤੋਹਫਾ ਵੀ ਸੀ ਰੱਖੜੀ ਤੇ, ਪਰ ਹੁਣ ਦਿਲ ਕਿੰਨੀ ਮੁਸ਼ਕਿਲ ਆ ਰਹੀ ਹੈ ਜੀ ਵੈਸੇ ਹੁਣ ਬੇਟਾ ਜਾ ਰਿਹਾ?
ਹਾਂਜੀ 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 ਹਾਂ। ਹਾਂਜੀ, ਮੇਰਾ ਨਹੀਂ ਦਿਲ ਕਰਦਾ ਕਿ ਵਾਪਸ ਜਾਵੇ।
ਕਿ ਸਰਕਾਰ ਕੋਲ ਕੋਈ ਮੰਗ ਕਰਦੇ ਹੋ ਤੁਸੀਂ ਕਿ ਵੀਜ਼ਾ ਵਧਾਇਆ ਜਾਵੇ ਬੇਟੇ ਦਾ?
ਇਹ ਸਟੱਡੀ ਕਰਦਾ ਆ, ਇਹਦੀ ਮਜਬੂਰੀ ਆ, ਇੱਕ ਵਾਰੀ ਇਹਨੂੰ ਜਾਣਾ ਪਊਗਾ। ਅਤੇ ਫਿਰ ਇਹ ਕਹਿੰਦਾ ਕਿ ਮੈਂ ਵੀ ਮਿਲਣ ਵਾਸਤੇ ਤੁਹਾਨੂੰ ਆਊਂਗਾ, ਮੈਂ ਤੁਹਾਡੇ ਨਾਲ ਟੱਚ 'ਚ ਰਹੂੰਗਾ, ਮੈਂ ਆਇਆ ਕਰੂੰਗਾ।
ਹੂੰ। ਹੂੰ।
ਅਤੇ
ਤੇ ਕਿੱਦਾਂ ਦਾ ਮਹਿਸੂਸ ਹੈ ਇੰਨੇ ਦਿਨ ਤੁਹਾਡੇ ਕੋਲ ਰਿਹਾ ਵਾ, ਕਿੱਦਾਂ ਖਾਣ ਪੀਣ ਕਿੱਦਾਂ ਦਾ ਰਿਹਾ ਸੀ ਇਹਨਾਂ ਦਾ?
ਬੜਾ ਵਧੀਆ, ਮੈਨੂੰ ਲੱਗਦਾ ਹੀ ਨਹੀਂ ਕਿ ਇਹ ਜਪਾਨ ਤੋਂ ਆਇਆ ਆ, ਕਿ ਫੈਮਿਲੀ ਵਾਂਗੂ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਪਹਿਲਾਂ ਹੀ ਸਾਡੇ ਫੈਮਿਲੀ ਮੈਂਬਰ ਹੀ ਆ, ਸਾਡੇ ਨਾਲ ਹੀ ਰਹਿੰਦਾ ਹੈ।
ਹੂੰ।
ਕੋਈ ਮੁਸ਼ਕਿਲ ਨਹੀਂ ਆਈ, ਬੜਾ ਵਧੀਆ।
ਚਲੋ, ਬੇਟੀ ਨੂੰ ਇੱਕ ਭਰਾ ਮਿਲ ਗਿਆ, ਉਹ ਵੀ ਰੱਖੜੀ ਦਾ ਤੋਹਫਾ ਸੀ।
ਹਾਂਜੀ ਹਾਂਜੀ। ਹਾਂਜੀ, ਰੱਖੜੀ 'ਤੇ, ਕਿਉਂਕਿ ਉਹ ਮੰਗਦੀ ਸੀ ਕਿ ਮੇਰਾ ਭਰਾ ਹੋਵੇ, ਮੇਰਾ ਭਰਾ ਹੋਵੇ, ਉਹਨੂੰ ਅਚਾਨਕ ਮਿਲਿਆ।
ਹੂੰ। ਕਦੇ ਇਹਨਾਂ ਦੇ ਮੰਮਾ ਨਾਲ ਗੱਲ ਹੋਈ ਤੁਹਾਡੀ ਉੱਥੇ ਜਾਪਾਨ ਦੇ ਵਿੱਚ?
ਨਹੀਂ, ਮੇਰੀ ਨਹੀਂ ਹੋਈ।
ਗੱਲ ਕਰਨਾ ਚਾਹੋਗੇ ਵੈਸੇ?
ਮੈਂ ਨਹੀਂ ਚਾਹੁੰਦੀ, ਪਰ ਮੇਰਾ ਮੇਰਾ ਇੱਕ ਇਮੋਸ਼ਨਲ ਜੀ ਇੱਕ ਮਤਲਬ ਕਿ ਆਪਣੇ ਆਪ ਨੂੰ ਲੈ ਕੇ ਇਹਨਾਂ ਦੀ ਕਿ ਇੱਕ ਮਦਰ ਨੂੰ ਮਿਸ ਕਰਦਾ ਹੋਊਗਾ ਜਾਂ ਇਹਦੇ ਪਾਪਾ ਚਾਹੁੰਦੇ ਹੋਣਗੇ ਅੰਦਰੋਂ, ਮੈਂ ਇਹਨਾਂ ਦੀ ਫੀਲਿੰਗ ਨੂੰ ਲੈ ਕੇ ਮੈਂ ਚਾਹੁੰਦੀ ਹਾਂ ਕਿ ਜੇ ਇਹ ਗੱਲ ਕਰਨਾ ਚਾਹੁੰਦੇ ਤਾਂ ਕਰ ਸਕਦੇ, ਮੈਨੂੰ ਕੋਈ ਪ੍ਰੋਬਲਮ ਨਹੀਂ।
ਕਦੀ ਗੱਲ ਤੁਹਾਡੇ ਸਾਹਮਣੇ ਕੀਤੀ ਵੀਡੀਓ ਕਾਲਿੰਗ ਤੇ ਉਹਦੇ ਮੰਮਾ ਦੇ ਨਾਲ ਹੀ ਨਾਲ?
ਹਾਂਜੀ, ਮੇਰੇ ਨਾਲ ਮੇਰੇ ਸਾਹਮਣੇ ਗੱਲ ਕੀਤੀ ਇਹਨਾਂ ਨੇ।
ਠੀਕ, ਓਕੇ। ਬਸ।
ਮੇਰਾ ਨਾਮ ਅਵਲੀਨ ਕੌਰ ਆ।
ਕੀ ਕਹਿਣਾ ਚਾਹੋਗੇ ਕਿ ਵੀਡੀਓ ਤੁਹਾਡੀ ਵਾਇਰਲ ਹੋ ਰਹੀ ਹੈ ਤੁਹਾਡੇ ਬ੍ਰਦਰ ਦੇ ਨਾਲ ਜਿਹੜੇ ਜਾਪਾਨ 'ਚੋਂ ਆਇਆ, ਕਿੱਦਾਂ ਦਾ ਲੱਗਾ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗਾ ਕਿ ਉਹ ਵੀ ਰੱਖੜੀ ਵਾਲੇ ਦਿਨ ਆਏ, ਮੈਨੂੰ ਬਹੁਤ ਵੱਡਾ ਗਿਫਟ ਮਿਲ ਗਿਆ। ਅਤੇ ਮੇਰੇ ਵੈਸੇ ਕਜ਼ਨ ਭਰਾ ਵੀ ਹੈਗੇ, ਉਹ ਮੇਰੇ ਨਾਲ ਬਹੁਤ ਪਿਆਰ ਕਰਦੇ ਆ, ਪਰ ਇੱਕ ਹੁਣ ਰੀਅਲ ਆ, ਉਹ ਮੈਨੂੰ ਨਾਲ ਰੱਖਣਗੇ, ਹਮੇਸ਼ਾ ਮੇਰੇ ਨਾਲ ਰਹਿਣਗੇ। ਪਤਾ ਨਹੀਂ ਹੁਣ ਅਗਲੀ ਰੱਖੜੀ 'ਤੇ ਆਪਾਂ ਨਾਲ ਹੋਈਏ ਨਾ ਹੋਈਏ, ਪਰ ਇੱਕ ਰੱਖੜੀ 'ਤੇ ਮੈਂ ਉਹਨਾਂ ਨੂੰ ਬੰਨ੍ਹਤੀ ਆ, ਹੁਣ ਮੈਂ ਬਹੁਤ ਖੁਸ਼ ਹਾਂ।
ਕਹਿੰਦੇ ਕਿ ਸਕੂਲ ਦੇ ਵਿੱਚ ਬੜਾ ਮਹਿਸੂਸ ਹੁੰਦਾ ਕਿ ਬ੍ਰਦਰ ਨਹੀਂ ਸੀ ਮੇਰਾ।
ਹਾਂਜੀ, ਸਾਰੇ ਮੈਨੂੰ ਪੁੱਛਦੇ ਕਿ ਤੂੰ ਇਕੱਲੀ ਆ, ਮੈਂ ਕਿਹਾ ਹਾਂਜੀ, ਪਰ ਹੁਣ ਮੈਨੂੰ ਕੋਈ ਪੁੱਛਦਾ, ਹੁਣ ਮੈਂ ਕਹਿੰਦੀ ਹਾਂ ਕਿ ਮੇਰਾ ਹਾਂ ਭਰਾ ਹੈਗਾ ਵਾ, ਬਾਹਰੋਂ ਆਇਆ ਵਾ। ਅਤੇ ਬੜੀ ਹੁਣ ਹੁੰਦਾ ਵਾ, ਹੁਣ ਮੈਂ ਮਾਣ ਨਾਲ ਕਹਿੰਦੀ ਹਾਂ ਮੇਰਾ ਸਕਾ ਭਰਾ ਵੀ ਹੈਗਾ ਵਾ।
ਕਦੀ ਉਹਦੇ ਨਾਲ ਮੰਮੀ ਨਾਲ ਗੱਲ ਹੋਈ ਆ ਇਹਨਾਂ ਦੇ ਮੰਮਾ ਨਾਲ?
ਨਾ, ਨਹੀਂ ਹੋਈ।
ਤੇ ਕਿੱਦਾਂ ਲੈਂਗੁਏਜ ਫਿਰ ਪਤਾ ਲੱਗ ਜਾਂਦੀ ਹੈ?
ਹਾਂਜੀ, ਇੰਗਲਿਸ਼ ਬੋਲਦੇ ਆ, ਇੰਗਲਿਸ਼ ਸਮਝ ਲੱਗ ਜਾਂਦੀ, ਨਹੀਂ ਤਾਂ ਪਾਪਾ ਜੈਪਨੀਜ਼ 'ਚ ਟਰਾਂਸਲੇਟ ਕਰ ਦਿੰਦੇ ਆ।
ਹੂੰ। ਕਿੱਦਾਂ ਫਿਰ ਰਿਹਾ ਇੰਨੇ ਦਿਨ ਤੁਸੀਂ ਨਾਲ ਰਹੇ ਹੋ, ਕਿੱਦਾਂ ਦਾ ਟਾਈਮ ਸਪੈਂਡ ਕੀਤਾ?
ਬਹੁਤ ਵਧੀਆ ਟਾਈਮ ਸਪੈਂਡ ਕੀਤਾ, ਆਪਾਂ ਬਾਹਰ ਗਏ, ਵਾਹਗਾ ਬਾਰਡਰ, ਗੋਲਡਨ ਟੈਂਪਲ ਅਤੇ ਹੋਰ ਵੀ ਆਪਾਂ ਬਾਹਰ ਖਾਣਾ ਖਾਧਾ ਅਤੇ ਬਹੁਤ ਇੰਜੋਏ ਕੀਤਾ ਇਕੱਠਿਆਂ ਨੇ।
ਤੇ ਹੁਣ ਵੀਜ਼ਾ ਖਤਮ ਹੋਣ ਵਾਲਾ, ਵਾਪਸ ਜਾ ਰਿਹਾ, ਕਿੱਦਾਂ ਦਾ ਲੱਗ ਰਿਹਾ?
ਬਹੁਤ ਇਮੋਸ਼ਨਲ, ਉਹਨਾਂ ਦਾ ਫਰੈਂਡ ਗਿਆ ਸੀ ਪਰ ਉਦੋਂ ਸਾਨੂੰ ਬਹੁਤ ਹੋਇਆ ਅਤੇ ਹੁਣ ਤਾਂ ਸਕਾ ਭਰਾ ਵਾ, ਬਾਹਰ ਜਾਊਗਾ ਅਤੇ ਫਿਰ ਹੋਰ ਸਾਨੂੰ ਹੋਊਗਾ, ਪਤਾ ਨਹੀਂ ਹੁਣ ਕੀ ਹੋਣਾ।
ਅਤੇ ਫਰੈਂਡਸ ਦੇ ਫੋਨ ਆਉਂਦੇ ਕਿ ਤੇਰਾ ਬ੍ਰਦਰ ਜਾਪਾਨ ਦੇ ਵਿੱਚੋਂ ਆਇਆ ਕੋਈ?
ਹਾਂਜੀ, ਅਤੇ ਮੈਨੂੰ ਸਾਰੇ ਰੀਲਾਂ ਭੇਜਣ ਦੇ ਕਿ ਅਵਲੀਨਾ ਤੇਰਾ ਭਰਾ ਵਾ, ਤੇਰਾ ਭਰਾ ਵਾ, ਸਾਰੇ ਕਹਿੰਦੇ ਤੂੰ ਫੇਮਸ ਹੋ ਗਈ, ਮੈਂ ਕਿਹਾ ਮੈਂ ਥੋੜ੍ਹੀ ਫੇਮਸ ਹੋਈ।
ਹਾਂ, ਰ- ਇਹ ਰੱਖੜੀ ਦਾ ਤੋਹਫਾ ਮਿਲ ਗਿਆ।
ਹਾਂਜੀ, ਰੱਖੜੀ ਦਾ ਗਿਫਟ ਮਿਲ ਗਿਆ ਮੈਨੂੰ।
प्रॉपर्टी बेचने और खरीदने के लिए संपर्क करें फेयर डील प्रॉपर्टीज।